ਸੋਚਾਂ ਵਿੱਚ ਡੁੱਬਾ ਦਿਮਾਗ ਮੇਰਾ, ਸੋਚਾਂ ਵਿੱਚ ਡੁੱਬਾ ਇਹ ਦਿਮਾਗ ਮੇਰਾ, ਚੱਲ ਪਿਆ ਮਜਬੂਨ ਦੀ ਭਾਲ ਅੰਦਰ। ਅੱਗ ਜੇਠ ਮਹੀਨੇ ਦੀ, ਅੱਗ ਜੇਠ ਮਹੀਨੇ ਦੀ ਵੇਖ ਕੇ ਤੇ ਖੂਨੀ ਸੀਨ ਆਇਆ ਇੱਕ ਦਿਮਾਗ ਅੰਦਰ। ਤੱਤੀ ਤਵੇ ਤੇ ਬੈਠਾ, ਤੱਤੀ ਤਵੀ ਤੇ ਬੈਠਾ ਗੁਰੂ ਅਰਜਨ, ਤੱਤੀ ਤਵੀ ਤੇ ਬੈਠਾ ਗੁਰੂ ਅਰਜਨ, ਫਰਕ ਪਿਆ ਨਾ ਰਤੀ ਜ਼ਲਾਲ ਅੰਦਰ। ਭਾਣਾ ਮੰਨ ਕੇ, ਭਾਣਾ ਮੰਨ ਕੇ ਪਾਣੀ ਦਾ ਲਾਲ ਸੋਹਣਾ, ਭਾਣਾ ਮੰਨ ਕੇ ਪਾਣੀ ਦਾ ਲਾਲ ਸੋਹਣਾ, ਖੁਸ਼ਹਾਲ ਦਿਸਦਾ ਹਰ ਇੱਕ ਹਾਲ ਅੰਦਰ, ਖੁਸ਼ਹਾਲ ਦਿਸਦਾ ਹਰ ਇੱਕ ਹਾਲ ਅੰਦਰ। ਤਾਰ ਨਾਲ ਕਰਤਾਰ ਦੇ ਜੋੜ ਕੇ ਤੇ, ਤਾਰ ਨਾਲ ਕਰਤਾਰ ਦੇ ਜੋੜ ਕੇ ਤੇ, ਭਾਣਾ ਉਸੀ ਦਾ ਮੰਨੀ ਜਾ ਰਿਹਾ ਹੈ। ਆਪ ਬੈਠ ਕੇ, ਆਪ ਬੈਠ ਕੇ ਬਲਦੀ ਅੱਗ ਉੱਤੇ ਠੰਡ ਸਾਰੇ ਸੰਸਾਰ ਨੂੰ ਪਾ ਰਿਹਾ ਹੈ, ਠੰਡ ਸਾਰੇ ਸੰਸਾਰ ਨੂੰ ਪਾ ਰਿਹਾ ਹੈ। ਤੇਰਾ ਭਾਣਾ, ਤੇਰਾ ਭਾਣਾ ਮਿੱਠਾ ਮਿੱਠਾ ਲੱਗਦਾ, ਤੇਰਾ ਭਾਣਾ, ਤੇਰਾ ਭਾਣਾ ਮਿੱਠਾ ਮਿੱਠਾ ਲੱਗਦਾ, ਤੱਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ, ਤੱਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ। ਝੱਲਿਆ ਨਾ ਰੋਬ ਜਾਵੇ ਪੰਜਵੇਂ ਦਾਤਾਰ ਦਾ, ਝੱਲਿਆ ਨਾ ਰੋਬ ਜਾਵੇ ਪੰਜਵੇਂ ਦਾਤਾਰ ਦਾ, ਆਪ ਰੱਬ ਵੇਖੋ ਕਿੰਨੇ ਦੁੱਖੜੇ ਸਹਾਰਦਾ, ਪੰਜਵੇਂ ਦਾਤਾਰ ਦਾ। ਆਪ ਰੱਬ ਵੇਖੋ ਕਿੰਨੇ ਦੁੱਖੜੇ ਸਹਾਰਦਾ, ਲੱਗਦਾ ਨਾ ਸੇਕ ਵੇਖੋ, ਲੱਗਦਾ ਨਾ ਸੇਕ ਵੇਖੋ ਜ਼ਾਲਮਾਂ ਦੀ ਅੱਗ ਦਾ। ਤੱਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ, ਤੱਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ। ਜ਼ਾਲਮਾਂ ਨੇ ਵੇਖੋ ਕਿੰਨਾ ਕਹਿਰ ਕਮਾਇਆ ਹੈ, ਜ਼ਾਲਮਾਂ ਨੇ ਵੇਖੋ ਕਿੰਨਾ ਕਹਿਰ ਕਮਾਇਆ ਹੈ, ਭਾਨੀ ਮਾਂ ਦਾ ਚੰਦ ਤੱਤੀ ਤਵੀ ਤੇ ਬਿਠਾਇਆ ਹੈ, ਭਾਨੀ ਮਾਂ ਦਾ ਚੰਨ ਤੱਤੀ ਤਵੀ ਤੇ ਬਿਠਾਇਆ ਹੈ, ਜਿਹਦੀ ਗੂੜ੍ਹੀ ਰਮਜ਼ ਦਾ ਪਤਾ ਨਹੀਂ ਉਹ ਲੱਗਦਾ। ਤੱਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ। ਤੇਰਾ ਭਾਣਾ, ਤੇਰਾ ਭਾਣਾ ਮਿੱਠਾ ਮਿੱਠਾ ਲੱਗਦਾ, ਤੱਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ। ਪਾਪੀ ਚੰਦੂ ਚੰਦਰੇ ਨੂੰ ਤਰਸ ਨਾ ਆਇਆ ਏ, ਤੱਤਾ ਤੱਤਾ ਰੇਤ ਹਾਏ ਸ਼ੀਸ਼ ਉੱਤੇ ਪਾਇਆ ਹੈ। ਗੁਰਾਂ ਨੂੰ ਸੀ ਪਤਾ ਉਹਦੀ ਹਰ ਇੱਕ ਰਗ ਦਾ, ਤੱਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ, ਤੱਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ। ਅਖੀਰਲਾ ਬੰਦ। ਮਹਿਮਾ ਸੱਚੇ ਪਾਤਸ਼ਾਹ ਦੀ ਜੱਗ ਤੇ ਨਿਆਰੀ ਹੈ, ਮਹਿਮਾ ਸੱਚੇ ਪਾਤਸ਼ਾਹ ਦੀ ਜੱਗ ਤੋਂ ਨਿਆਰੀ ਹੈ, ਖੂਨ ਨਾਲ ਸਿੱਜੀ ਜਿੰਨੇ sikhi ਦੀ ਕਿਆਰੀ ਹੈ, ਜ਼ੁਲਮਾਂ ਦਾ ਭਾਂਬੜ ਸੀ ਲੁੱਟ ਲੁੱਟ ਵੱਲਦਾ, ਤੱਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ। ਤੇਰਾ ਭਾਣਾ ਤੇਰਾ ਭਾਣਾ ਮਿੱਠਾ ਮਿੱਠਾ ਲੱਗਦਾ, ਤੱਤੀ ਤਵੀ ਉੱਤੇ ਬੈਠਾ ਵਾਲੀ ਸਾਰੇ ਜੱਗ ਦਾ। ਗੁਰਾਂ ਕਿਹਾ, ਗੁਰਾਂ ਕਿਹਾ ਇਹ ਤੱਤੀ ਤਵੀ ਦਾ ਸੇਕ ਹੈ ਜੋ, ਇਸਨੇ ਸਿੱਖੀ ਦੀਆਂ ਜਾਨਾਂ ਨੂੰ ਜਨਮ ਦੇਣਾ। ਤੱਤਾ ਰੇਤ ਹੈ ਜੋ ਸ਼ੀਸ਼ ਤੇ ਪੈ ਰਿਹਾ ਹੈ, ਇਹਨੇ ਅਣਖੀ ਜਵਾਨਾਂ ਨੂੰ ਜਨਮ ਦੇਣਾ। ਉੱਭਰ ਰਿਹਾ ਹੈ ਜੋ ਪਾਣੀ ਦੇਗ ਅੰਦਰ, ਇਹਨੇ ਲੱਖਾਂ ਤੂਫਾਨਾਂ ਨੂੰ ਜਨਮ ਦੇਣਾ। ਆ ਮੇਰੇ ਜਿਸਮ ਦੇ ਛਾਲੇ ਪਏ ਹੋਏ ਨੇ, ਇਹਨਾਂ ਛਾਲਿਆਂ ਨੇ ਮੀਰੀ ਪੀਰੀ ਕਿਰਪਾਨਾਂ ਨੂੰ ਜਨਮ ਦੇਣਾ, ਮੀਰੀ ਪੀਰੀ ਕਿਰਪਾਨਾਂ ਨੂੰ ਜਨਮ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।